ਉਸ ਤੋਂ ਅੱਗੇ ਲਕਸ਼ਮੀ ਨਾਰਾਇਣ ਜੀ, 16 ਕਲਾ ਸੰਪੂਰਨ ਕ੍ਰਿਸ਼ਨ ਭਗਵਾਨ ਜੀ। ਉਸ ਤੋਂ ਅੱਗੇ ਰਾਵਣ ਸੀਤਾ ਨੂੰ ਲੈ ਕੇ ਜਾ ਰਿਹਾ ਆਕਾਸ਼ ਮਾਰਗ ਰਾਹੀਂ। ਉਸ ਤੋਂ ਅੱਗੇ ਮਾਤਾ ਲਕਸ਼ਮੀ, ਸਰਸਵਤੀ ਤੇ ਗਣੇਸ਼ ਮਹਾਰਾਜ ਝਾਕੀ। ਉਸ ਤੋਂ ਅੱਗੇ ਵਿਸ਼ਵਾਮਿੱਤਰ ਦੀ ਝਾਕੀ ਜੀ। ਉਸ ਤੋਂ ਅੱਗੇ
बोल सियापति रामचंद्र महाराज की जय।
ਲੈ ਕੇ ਕਹਿੰਦੇ ਯਾਰ ਆਪਣੇ ਵੱਧ ਹੋ ਗਿਆ।
ਰਾਮ ਕਹਿ ਰਾਮ ਕਹਿ, ਇਹੀ ਰਾਵਣ ਗਇਓ ਸੁਰਧਾਮ। ਅੰਤ ਸਮੇਂ ਭਗਵਾਨ ਦੇ ਚ ਆਓ ਜੀ, ਜਿਸ ਝਾਕੀ ਨੂੰ ਦੇਖਣ ਆਇਆ, ਰਾਵਣ ਦਾ ਸੇਨਾ ਔਰ ਰਾਮ ਜੀ ਦੀ ਸੇਨਾ ਖੁੱਲ੍ਹ ਕੇ ਗੇੜੀ ਲਗਾਉਣ, ਦਰਸ਼ਨ ਕਰਨ, ਉਹ ਆਖਰੀ ਸੀਨ ਹੈ। ਇਹਦੇ ਨਾਲ ਹੀ ਪੁਤਲਾ ਇਸ ਦੇ ਨਾਲ ਹੀ ਮੇਰੇ ਕੋਲ ਕਥਾ ਕਰਦਿਆਂ ਕੋਈ ਗਲਤੀ ਹੋਵੇਗੀ, ਬੱਚਾ ਸਮਝ ਕੇ ਮਾਫ ਕਰਨਾ।
ਭਗਵਾਨ ਨੇ ਜਿਹੜਾ ਜਿਹੜਾ ਵੱਧ
ਤੇ ਅਸੀਂ ਸਾਰੀ ਸੰਗਤ ਗੇੜੀ ਲਗਾਉਣਗੇ, ਗੇੜੀ ਲਗਾਉਣ ਦੇ ਨਾਲ ਆਨੰਦ ਮਾਣੋ। ਦੂਸਰੇ ਪਾਸੇ ਪੁਤਲਿਆਂ ਨੂੰ ਅਗਨੀ ਨੂੰ ਭੇਟਾ ਕੀਤੀ ਜਾਊਗੀ। ਸਾਡਾ ਠੀਕ 6 ਵਜੇ ਦਾ ਸਮਾਂ ਨਿਸ਼ਚਿਤ ਕੀਤਾ ਸੀ ਔਰ ਕਮੇਟੀ ਨੇ ਜੋ ਆਦੇਸ਼ ਦਿੱਤਾ, ਉਹ ਸਮੇਂ ਦੇ ਅਨੁਕੂਲ ਨੂੰ ਅਸੀਂ ਸੰਪੰਨ ਕਰ ਦਿੱਤਾ। ਤੇ ਇਹ ਛਵੀ ਦਾ ਆਨੰਦ।
ਰਾਮਲੀਲਾ ਗਰਾਊਂਡ ਖਾਲੀ ਕਰ ਦਿਓ।
ਪ੍ਰਧਾਨ ਦੁਸਹਿਰਾ ਕਮੇਟੀ ਕੋਟ ਫਤੂਹੀ। ਮੈਂ ਦੁਸਹਿਰਾ ਕਮੇਟੀ ਕੋਟ ਫਤੂਹੀ ਵੱਲੋਂ ਮਾਰਕੀਟ ਨੂੰ ਦੁਸਹਿਰੇ ਨੂੰ ਪੂਰਾ ਕਰਵਾਉਣ ਦੇ ਲਈ ਬਹੁਤ ਸਾਰੀ ਜਿਹੜੀ ਸਾਨੂੰ ਸਹਾਇਕ ਸਹਾਇਤਾ ਹੈ, ਉਹ ਦਿੱਤੀ ਹੈ। ਧੰਨਵਾਦ ਜੀ।
ਇਹ ਸਾਡੇ ਖਜ਼ਾਨਚੀ ਜੀ, ਸਾਡੇ ਕੋਲ ਜਿੰਨੇ ਪੈਸੇ ਆਉਂਦੇ ਆ, ਚਾਹੇ ਮੱਥਾ ਟੇਕੇ ਦਾ, ਚਾਹੇ ਪਰਚੇ ਕੱਟ ਗਏ, ਸਾਰੇ ਇਸ ਕਾਰਜ ਵਾਸਤੇ ਖਰਚੇ ਜਾਂਦੇ ਆ। ਕਿਸੇ ਨੂੰ ਕੋਈ ਪੈਸਾ ਦਿੱਤਾ ਜਾਂਦਾ, ਸਾਰੇ ਦਾਨ ਪੁੰਨ ਦੇ ਪੈਸੇ ਆਉਂਦੇ ਆ, ਚਾਹੇ ਮੱਥਾ ਟੇਕੇ ਦੇ ਪੈਸੇ ਆ, ਚਾਹੇ ਆਪਾਂ ਦੁਕਾਨਾਂ ਤੋਂ ਇਕੱਠੇ ਕੀਤੇ ਆ, ਚਾਹੇ ਅੱਡਾ ਪੂਰਤੀ ਤੋਂ ਇਕੱਠੇ ਕੀਤੇ ਆ।